ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੈਜ ਕੁਕਿੰਗ ਚੈਨਲ ਦੇ ਵਿੱਚ। ਤੇ ਅੱਜ ਆਪਾਂ ਪਹਾੜੀ ਮਿਰਚਾਂ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਆਪਾਂ ਪਹਾੜੀ ਮਿਰਚਾਂ ਭਰ ਕੇ ਬਣਾਵਾਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਸਾਰੇ ਜਾਣੇ ਕਰ ਲਿਓ ਜੀ, ਤੇ ਆਪਾਂ ਨੂੰ ਸਪੋਰਟ ਜ਼ਰੂਰ ਕਰੋ। ਸ਼ੇਅਰ ਕਰਨ ਨਾਲ ਆਪਣੇ ਨਾਲ ਹੋਰ ਵੀ ਭੈਣ ਭਰਾ ਜੁੜ ਸਕਦੇ ਹਨ। ਤੇ ਚਲੋ ਆਪਾਂ ਜੀ ਹੁਣ recipe ਬਣਾਉਣੀ ਸ਼ੁਰੂ ਕਰਦੇ ਹਾਂ, ਤੇ ਤੁਸੀਂ ਸਾਰੀ ਵੀਡੀਓ ਦੇਖਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਆਪਾਂ ਆਲੂ ਉਬਾਲ ਲਿਆ ਜੀ, ਤੇ ਆਪਾਂ ਤਿੰਨ ਮਿਰਚਾਂ ਲਈਆਂ ਜੀ। ਆਲੂ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀ ਆਪਾਂ। ਤੇ ਇੱਕ ਆਪਾਂ ਪਿਆਜ਼ ਲਿਆ ਏ, ਟਮਾਟਰ ਲਿਆ ਏ, ਤਿੰਨ ਮਿਰਚਾਂ ਲਈਆਂ ਏ, ਥੋੜ੍ਹਾ ਜਿਹਾ ਅਦਰਕ ਲਿਆ ਏ ਤੇ ਮਿਰਚਾਂ ਲਈਆਂ ਏ ਆਪਾਂ। ਤੇ ਜਿਹੜੀਆਂ ਮਿਰਚਾਂ ਆਪਾਂ ਇਹਨਾਂ ਨੂੰ ਵਿਚਾਲਿਓਂ ਕੱਟ ਲਿਆ ਤੇ ਇਹਨਾਂ ਦੇ ਬੀਜ ਕੱਢ ਲਏ ਆਪਾਂ। ਤੇ ਤੜਕਾ ਵੀ ਸਾਰਾ ਕੱਟ ਕੇ ਰੱਖਿਆ ਤੇ ਆਪਾਂ ਬੀਜ ਵੀ ਇਹਦੇ ਵਿੱਚ ਹੀ ਪਾ ਲਾਂਗੇ। ਤੇ ਆਪਾਂ ਆਲੂ ਛਿੱਲ ਕੇ ਵੀ ਰੱਖ ਲਏ ਆ। ਤੇ ਹੁਣ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਆਪਾਂ ਕੜਾਹੀ ਦੇ ਵਿੱਚ ਬਿਲਕੁਲ ਹੀ ਪਹਿਲਾਂ ਥੋੜ੍ਹਾ ਜਿਹਾ ਤੇਲ ਪਾਉਣਾ ਹੈ ਆਪਾਂ, ਤੇ ਤੇਲ ਨੂੰ ਕਲਕਾ ਲੈਣਾ ਹੈ ਆਪਾਂ। ਬਿਲਕੁਲ ਅੱਧਾ ਕੁ ਚਮਚਾ ਹੀ ਤੁਸੀਂ ਤੇਲ ਦਾ ਪਾਉਣਾ ਹੈ। ਪਹਿਲਾਂ ਆਪਾਂ ਜਿਹੜਾ ਇਹਦੇ ਵਿੱਚ ਸਮਾਨ ਭਰਨਾ ਹੈ, ਆਪਾਂ ਉਹ ਤਿਆਰ ਕਰਾਂਗੇ ਤੜਕਾ ਲਾ ਕੇ। ਪਹਿਲਾਂ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾਤੀ ਹੈ। ਤੇ ਤੋਂ ਬਾਅਦ ਆਪਾਂ ਜਿਹੜਾ ਆਪਣਾ ਤੜਕਾ ਕੱਟ ਕੇ ਰੱਖਿਆ ਸੀਗਾ, ਉਹ ਪਾ ਦੇਣਾ। ਤੜਕਾ ਤੁਸੀਂ ਬਿਲਕੁਲ ਬਰੀਕ ਬਰੀਕ ਕੱਟਣਾ ਹੈ। ਤੇ ਨਾ ਆਪਾਂ ਇਹਨਾਂ ਨੂੰ ਭੁੰਨ ਲੈਣਾ ਹੈ ਤੜਕੇ ਨੂੰ। ਤੇ ਦੂਜੇ ਨਾਰਮਲ ਮਸਾਲੇ ਆਪਾਂ ਪਾ ਕੇ ਰੱਖ ਲੈਂਦੇ ਹਾਂ। ਇਹ ਹਲਦੀ ਆ ਤੇ ਗਰਮ ਮਸਾਲਾ ਹੈ, ਨਮਕ ਹੈ ਆਪਣਾ, ਤੇ ਇਹ ਹੈਗਾ ਜੀ ਜੀਰਾ ਪਾਊਡਰ, ਧਨੀਆ ਪਾਊਡਰ ਤੇ ਇੱਕ ਮਿਰਚ ਆਪਣੀ। ਜਿਹੜਾ ਮਸਾਲਾ ਹੈ ਆਪਾਂ ਉਹ ਪਾ ਕੇ ਪਹਿਲਾਂ ਹੀ ਰੱਖ ਲਿਆ ਹੈ। ਤੇ ਹੁਣ ਆਪਣਾ ਤੜਕਾ ਹੈ ਜਿਹੜਾ ਭੁੱਜ ਗਿਆ ਜੀ। ਤੇ ਹੁਣ ਆਪਾਂ ਜਿਹੜੇ ਨਾਰਮਲ ਮਸਾਲੇ ਉਹ ਪਾ ਦਿਆਂਗੇ ਵਿੱਚ। ਤੇ ਮਸਾਲਿਆਂ ਨੂੰ ਵੀ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ। ਤੇ ਹੁਣ ਆਪਾਂ ਜਿਹੜੇ ਆਪਣੇ ਆਲੂ ਆ, ਆਪਣੇ ਪਹਿਲੇ ਹੀ ਮੈਸ਼ ਕਰਕੇ ਰੱਖੇ ਹੋਏ ਆ, ਉਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ 2-3 ਮਿੰਟ ਲਈ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਭੁੰਨ ਲਾਂਗੇ। ਮਿਰਚਾਂ ਦੇ ਜਿਹੜੇ ਆਪਾਂ ਬੀਜ ਕੱਢੇ ਸੀ, ਉਹ ਵੀ ਵਿੱਚ ਹੀ ਪਾ ਦਿੱਤੇ ਆਪਾਂ, ਸਿੱਟੇ ਨਹੀਂ ਗੇ। ਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣੀ, ਇੰਨੀ ਟੇਸਟ ਸਬਜ਼ੀ ਬਣੂਗੀ ਕਿ ਤੁਸੀਂ ਵਾਰ-ਵਾਰ ਬਣਾਉਣਾ ਪਸੰਦ ਕਰੋਗੇ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀਗੀ। ਤੇ ਹੁਣ ਆਪਾਂ ਆਲੂ ਵੀ ਇਹਦੇ ਵਿੱਚ ਪਾ ਲਾਂਗੇ ਜੀ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ 2-3 ਮਿੰਟ ਲਈ ਭੁੰਨ ਲਾਂਗੇ, ਬਸ ਪਕਾ ਲਾਂਗੇ ਢੱਕ ਕੇ।
ਲਓ ਜੀ, ਸਾਰੇ ਆਪਾਂ ਆਲੂ ਵਿੱਚ ਮਿਕਸ ਕਰ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ 3-4 ਮਿੰਟ ਪਕਾਇਆ ਤੇ ਹੁਣ ਆਪਾਂ ਇਹਨਾਂ ਨੂੰ ਨਾ ਠੰਡਾ ਹੋਣ ਲਈ ਰੱਖ ਦਾਂਗੇ ਆਪਣੇ ਆਲੂਆਂ ਨੂੰ। ਪਲੇਟ ਦੇ ਵਿੱਚ ਕੱਢ ਕੇ ਰੱਖ ਲਏ ਸੀ ਆਪਾਂ ਆਲੂ, ਆਪਣੇ ਠੰਡੇ ਹੋ ਗਏ ਬਿਲਕੁਲ। ਤੇ ਹੁਣ ਆਪਾਂ ਜਿਹੜੀਆਂ ਮਿਰਚਾਂ ਆਪਾਂ ਇਹਨਾਂ ਨੂੰ ਭਰ ਕੇ ਤਿਆਰ ਕਰ ਲਾਂਗੇ ਸਾਰਿਆਂ ਨੂੰ। ਪਹਿਲਾਂ ਭਰ ਕੇ ਰੱਖ ਲਾਂਗੇ ਆਪਾਂ। ਤੁਸੀਂ ਉੱਪਰ ਦੀ ਨਾ ਕੱਢੋ ਆਲੂ ਬਾਹਲੇ ਭਰ ਕੇ, ਨਹੀਂ ਤਾਂ ਫਿਰ ਜਦੋਂ ਆਪਾਂ ਇਹਨਾਂ ਨੂੰ ਤੜਕਾਂਗੇ ਆਪਣੀਆਂ ਮਿਰਚਾਂ ਨੂੰ ਤਾਂ ਵਿੱਚੋਂ ਜਿਹੜਾ ਸਮਾਨ ਭਰਿਆ ਆਪਾਂ ਆਲੂਆਂ ਵਾਲਾ ਤੇ ਉਹ ਬਾਹਰ ਨਿਕਲ ਆਊਗਾ। ਸਾਰੀਆਂ ਮਿਰਚਾਂ ਨੂੰ ਆਪਾਂ ਇਸੇ ਤਰ੍ਹਾਂ ਭਰ ਕੇ ਤਿਆਰ ਕਰ ਲਾਂਗੇ। ਸਾਰੀਆਂ ਮਿਰਚਾਂ ਆਪਾਂ ਭਰ ਕੇ ਤਿਆਰ ਕਰ ਲੈਣੀਆਂ ਜੀ ਇਸੇ ਤਰ੍ਹਾਂ। ਬਾਹਲਾ ਉੱਪਰ ਦੀ ਨਹੀਂ ਆਪਾਂ ਸਮਾਨ ਕੱਢਣਾ ਜਿਹੜਾ ਪਾਉਣਾ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ ਆਪਣੀਆਂ ਮਿਰਚਾਂ ਨੂੰ। ਤੇਲ ਆਪਾਂ ਕਰ ਲਿਆ ਗਰਮ। ਇੱਕ ਇੱਕ ਮਿਰਚ ਕਰਕੇ ਆਪਾਂ ਪਾ ਦੇਣੀ ਵਿੱਚ। ਬਿਲਕੁਲ ਸਲੋ ਸਲੋ ਅੱਗ 'ਤੇ ਆਪਾਂ ਇਹਨਾਂ ਨੂੰ ਆਪਣੀਆਂ ਮਿਰਚਾਂ ਨੂੰ ਜਿਹੜਾ ਫਰਾਈ ਕਰਨਾ ਹੈ। ਤੇ ਤੇਲ ਦੀ ਆਪਾਂ ਇੱਕ ਕੜਛੀ ਪਾਈ ਆ, ਕੜਛੀ ਤੋਂ ਵੀ ਘੱਟ ਹੀ ਹੋਣਾ ਹੈ ਆਪਣਾ ਤੇਲ, ਕਿਉਂਕਿ ਆਪਾਂ ਜਦੋਂ ਆਪਾਂ ਸਲੋ ਸਲੋ ਅੱਗ 'ਤੇ ਪਕਾਵਾਂਗੇ ਤਾਂ ਇੰਨਾ ਹੀ ਤੇਲ ਆਪਾਂ ਨੂੰ ਮਿਰਚਾਂ ਲਈ ਬਹੁਤ ਜ਼ਿਆਦਾ ਹੋਊਗਾ। ਬਿਲਕੁਲ ਥੋੜ੍ਹੀ ਥੋੜ੍ਹੀ ਅੱਗ 'ਤੇ ਆਪਾਂ ਮਿਰਚਾਂ ਨੂੰ ਫਰਾਈ ਕਰਨਾ, ਬਿਲਕੁਲ ਥੋੜ੍ਹੀ ਥੋੜ੍ਹੀ ਅੱਗ 'ਤੇ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਪਾਸੇ ਪਲਟਦੇ ਰਵਾਂਗੇ, ਚੈੱਕ ਕਰਦੇ ਰਵਾਂਗੇ, ਕਿਉਂਕਿ ਆਪਾਂ ਤੇਲ ਆ ਜਿਹੜਾ ਬਹੁਤ ਜ਼ਿਆਦਾ ਘੱਟ ਪਾਇਆ ਹੈ ਤੇ ਥੋੜ੍ਹਾ ਜਿਹਾ ਆਪਾਂ ਨੂੰ ਕੇਅਰਫੁਲੀ ਇਹਨਾਂ ਨੂੰ ਫਰਾਈ ਕਰਨਾ ਪੈਣਾ ਹੈ। ਲਓ ਜੀ, ਮਿਰਚਾਂ ਜਿਹੜੀਆਂ ਆਪਣੀਆਂ 8-10 ਮਿੰਟਾਂ ਦੇ ਵਿੱਚ ਬਿਲਕੁਲ ਸਲੋ ਅੱਗ 'ਤੇ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀ। ਤੁਸੀਂ ਆਪਣੇ ਤਰੀਕੇ ਨਾਲ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਣੀ ਹੈ। ਬਹੁਤ ਹੀ ਜ਼ਿਆਦਾ ਈਜੀ recipe ਆ। ਜਦੋਂ ਵੀ ਆਪਾਂ ਇਹਨਾਂ ਨੂੰ ਬਣਾਵਾਂਗੇ ਤਾਂ ਤੁਹਾਡੇ ਘਰ ਦੇ ਸਾਰੇ ਮੈਂਬਰ ਪਸੰਦ ਕਰਨਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਈਜੀ recipe ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਆਪਣੇ ਘਰ ਦੇ ਵਿੱਚ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਤੁਹਾਨੂੰ ਫੇਰ। ਸਤਿ ਸ਼੍ਰੀ ਅਕਾਲ ਜੀ।